ਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਪਰਮਾਨੰਦ ਨੇੜੇ ਅੱਜ ਸਵੇਰੇ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਸਥਾਨਕ ਲੋਕਾਂ ਨੇ ਸੜਕ ਕਿਨਾਰੇ ਇੱਕ ਨੌਜਵਾਨ ਦੀ Laash ਪਈ ਦੇਖੀ ਜਿਸ ਕਾਰਨ ਸਥਾਨਕ ਲੋਕਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਤਾਂ ਪੁਲਿਸ ਮੌਕੇ ਤੇ ਪਹੁੰਚ ਗਈ ਜਾ ਸਾਹਮਣੇ ਆਇਆ ਇੱਕ ਇੱਕ ਸਾਨੂੰ ਮਰਡਰ ਕੇਸ ਰਿਪੋਰਟ ਹੋਇਆ ਇੱਕ ਨਰੋਡ ਜੈਮਲ ਨਰੋਡ ਜੈਮਲ ਸਿੰਘ ਦੇ ਏਰੀਆ ਦਾ ਲੜਕਾ ਹੈ ਹਰਦੇਵ ਸਿੰਘ ਜਿਹੜਾ ਕਸਟਰੀਆ ਰਹਿੰਦਾ ਪੁਲਿਸ ਵੇਰੇ ਇੱਕ ਡੈਡ ਬੋਡੀ ਮਿਲਿਆ ਔਰ ਡੈਡ ਬੋਡੀ ਦੀ ਬੋਡੀ ਤੇ ਬੁਲੇਟ ਇਜਰੀ ਬਾਹਰ ਹੈ ਉਹਦੇ ਸੋ ਇਨਵੈਸਟੀਗੇਟ ਕਰ ਰਹੇ ਆ ਤੇ ਅ ਕੋਸ਼ਿਸ਼ ਕਰਾਂਗੇ ਕੇਸ ਜਲਦੀ ਟ੍ਰੇਸ ਹੋ ਜਾਵੇ ਸਰ ਕੀ ਲੱਗਦਾ ਗੋਲੀ ਗੋਲੀ ਮਾਰੀ ਗਈ ਹੈ ਹਾਂ ਜੀ ਬੁਲੇਟ ਇਜਰੀ ਹੈ ਜੀ ਮੈਂ ਦੱਸਿਆ ਕਿ ਉਹਦੇ ਬੁਲੇਟ ਇਜਰੀ ਆ ਪੇਟ ਦੇ ਉੱਤੇ ਤੇ ਉਹਦੀ ਜਿਹੜੀ ਗੱਡੀ ਆ ਥਾਰ ਉਹ ਵੀ ਇੱਥੇ ਮੌਕੇ ਤੇ ਪਾਈ ਗਈ ਸੀ ਸਵੇਰੇ ਸਰ ਕਰਨ ਵਾਲੇ ਲੋਕਾਂ ਨੇ ਦੇਖਿਆ ਔਰ ਉਸ ਤੋਂ ਬਾਅਦ ਪੁਲਿਸ ਨੇ ਤਲਾਸ਼ੀ ਲਈ ਪੁਲਿਸ ਮੌਕੇ ਤੇ ਪਹੁੰਚੀ ਆ ਬਾਕੀ ਇਨਵੈਸਟੀਗੇਟ ਕਰ ਰਹਾ ਜੋ ਵੀ ਕਾਰਵਾਈ ਹੋਏਗੀ ਫਿਰ ਤੁਹਾਨੂੰ ਇਤਿਆਹ ਚ ਦੱਸ ਸਰ ਕੋਲ ਇਨਵੈਸਟੀਗੇਸ਼ਨ ਦਾ ਹਿੱਸਾ ਚ ਉਹ ਦੱਸ ਨਹੀਂ ਸਹੀ ਇਹ ਗੱਲ ਬਾਤ ਹੈ ਜੀ ਮੇਰਾ ਨਾਮ ਦਵਿੰਦਰ ਸਿੰਘ ਮੈਂ ਜੋ ਅੱਜ ਇੱਥੇ ਆਪਣੇ ਕਤਲ ਹੋਇਆ ਮੈਂ ਉਹਨਾਂ ਦਾ ਤਾਇਆ ਦਾ ਲੜਕਾ ਹਾਂ ਔਰ ਜਿਸ ਦਾ ਸਾਨੂੰ ਪਹਿਲਾਂ ਪਤਾ ਸੀਗਾ ਜੀ ਉਹ ਅੰਮ੍ਰਿਤਸਰ ਪਿਆਹੀ ਆਪਣੇ ਮੈਰਿਜ ਦੇਗਾ ਸੀ ਆਪਣੇ ਦੋਸਤ ਦੀ ਔਰ ਫਾਨੂੰ ਸਵੇਰੇ ਲੱਗਿਆ ਪਤਾ ਕਿ ਇਸ ਤਰ੍ਹਾਂ ਗੱਲ ਹੋ ਗਈ ਆ ਕਿ ਉਹਦਾ ਕੋਈ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਹੈ ਤੇ ਅਸੀਂ ਬਹੁਤ ਹੈਰਾਨ ਹੈ ਕਿ ਆਪਣੇ ਸਾਨੂੰ ਕੁਝ ਸਮਝ ਨਹੀਂ ਆ ਰਹੀ ਕਿ ਕੀ ਕਿੱਦਾਂ ਹੋਇਆ ਕਿ ਜਾਂ ਪਲੈਨਿੰਗ ਨਾਲ ਹੋਇਆ ਜਾਂ ਕਿਸ ਤਰ੍ਹਾਂ ਹੋਇਆ ਸਾਨੂੰ ਹਲੇ ਕੁਝ ਵੀ ਸਮਝ ਨਹੀਂ ਆ ਰਿਹਾ ਤੇ ਪੁਲਿਸ ਆਪਣੇ ਵੈਰੀਫਾਈ ਕਰਦੀ ਹੈ ਜੋ ਵੀ ਆਪਣੇ ਕੋਲ ਸੀਗਾ ਕੋਈ ਫਾਰਟ ਸੀਗਾ ਆਪਣੀ ਆਪਣੀ ਪਰਸਨਲ ਗੱਡੀ ਥਾ ਰਹੀ ਤੇ ਉਸੇ ਉਸ ਤੇ ਗਿਆ ਸੀ ਕੀ ਦਿਨ ਹੋ ਗਿਆ ਹਾਂਜੀ ਇੱਕ ਇਹਨਾਂ ਦਾ ਬਰਦਰ ਇਨ ਲਾਗਿਆ ਸੀ ਸਾਲਾ ਇਹਨਾਂ ਦਾ ਨਾਲ ਹੀ ਕੀ ਲੱਗਦਾ ਵੀ ਕਿਦੋਂ ਦੀ ਮਾਰੀ ਹੈ ਜਿਸ ਦਾ ਨਹੀਂ ਨਹੀਂ ਇਹ ਇਹ ਆਪਣੇ ਜੀ ਪੂਰਾ ਮਟਰ ਦਾ ਪਲਾਨ ਹੈ ਜੀ ਆਪਣੇ ਜਿਸ ਵੇਲੇ ਦੇਖਿਆ ਕਿ ਆਪਣੇ ਇਹਨੂੰ ਪੂਰਾ ਪਲੈਨਿੰਗ ਨਾਲ ਮਾਰਿਆ ਗਿਆ ਹੈ ਇਹ ਆਪਣੇ ਐਨ ਆਰ ਆਈ ਆਪਣੇ ਆਸਟ੍ਰੇਲੀਆ ਤੋਂ ਆਪਣੇ ਟ੍ਰਾਂਸਪੋਰਟ ਆ ਉਹਨਾਂ ਦੀ ਇੱਥੇ ਹੋਰ ਉਹਨਾਂ ਦਾ ਵਧੀਆ ਕਾਰੋਬਾਰ ਚੱਲ ਰਿਹਾ ਉੱਥੇ ਇੱਥੇ ਛੁੱਟੀ ਆਏ ਸੀਗੇ ਆਪਣੇ ਘਰ ਕਿੰਨੀ ਦਿਨ ਹੋਇਆ ਨੂੰ ਹੋ ਗਿਆ ਤਕਰੀਬਨ ਕੋਈ 3 ਤੋਂ ਸਾਰੇ ਦਿਨ ਮਹੀਨੇ ਹੋ ਗਿਆ ਉਹਨਾਂ ਘਰ ਆਏ ਦੇ ਨਹੀਂ ਸੀ ਪਰ ਉਹਨਾਂ ਅਸੀਂ ਕੀ ਕਹਿ ਸਕਦੇ ਹਾਂ ਕੀ ਮੰਨ ਕਰਦੇ ਹੋ ਪ੍ਰਸ਼ਾਸਨ ਅਸੀਂ ਇਹ ਕਹਿਣ ਲੱਗੇ ਸਾਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੋਰ ਜੋ ਵੀ ਇਹਨਾਂ ਦੇ ਦੋਸ਼ੀ ਆ ਉਹਨਾਂ ਨੂੰ ਤੇ ਸਖਤ ਸਖਤ ਆਪਣੇ ਹਿਸਾਬਾ ਮਿਲਣਾ ਚਾਹੀਦਾ ਇੱਥੇ ਜਿਹੜਾ ਮਰਡਰ ਹੋਇਆ ਹੈ ਇਹ ਮੁੰਡਾ ਸਾਡਾ ਗੁਆੰਡੀ ਆ ਜੀ ਸਾਡੇ ਨਾਲ ਹੀ ਪਿੰਡਾ ਚੱਕ ਮੀਰ ਦਾ ਸਰਦੇ ਸਿੰਘ ਇਹ ਆਸਟ੍ਰੇਲੀਆ ਦਾ ਪੀਆਰ ਆ ਇਹਦੀ ਮਿਸਰੀ ਵੀ ਜਿਹੜੀ ਬਾਹਰੀ ਹੈ ਤੇ ਸਾਨੂੰ ਸਵੇਰੇ ਪਤਾ ਲੱਗਿਆ ਕਿ ਕਿਸੇ ਨੇ ਉਹਦੀ ਗੋਲੀ ਮਾਰ ਕੇ ਵੀ ਹਤਿਆ ਕਰ ਦਿੱਤੀ ਹੈ ਤੇ ਆਹ ਤੇ ਪ੍ਰਸ਼ਾਸਨ ਅੱਗੇ ਹੀ ਆਹ ਪਹਿਲਾਂ ਸੁਣਦੇ ਹਾਂ ਅੰਬਰਸਾਰ ਉੱਤੇ ਕਿ ਇਦਾਂ ਦੀ ਬਾਤ ਹੁੰਦੀ ਹੈ ਸਾਡੀ ਪ੍ਰਸ਼ਾਸਨਾਂ ਅਗੇ ਹੀ ਬੇਨਤੀ ਹੈ ਕਿ ਇਹਦਾ ਪਤਾ ਲੱਗਣਾ ਚਾਹੀਦਾ ਕਿ ਜਿਹੜੇ ਵੀ ਉਹਦੇ ਗੁਨਾਹਗਾਰ ਨੇ ਉਹਨਾਂ ਨੂੰ ਸਖਤੋ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਬਾਕੀ ਉਹ ਆਪਣੇ ਪਿਤਾ ਜੀ ਦੀ ਡੈਥ ਹੋ ਗਈ ਦੀ ਹੈ ਤੇ ਆਪਣੇ ਮਾਂ ਤੇ ਕੁੜੀ ਭੈਣ ਆ ਉਹ ਵੀ ਵਾਰੀ ਹੈ ਚਾਹੇ ਪ੍ਰਸ਼ਾਸਨਾਂ ਅਗੇ ਹੀ ਬੇਨਤੀ ਕਰਨੇ ਆ ਕਿ ਪਤਾ ਲੱਗਣਾ ਚਾਹੀਦਾ ਕਿ ਇਹਨੂੰ ਕਿੰਨ ਮਾਰਿਆ ਇਹ ਜਿਹੜਾ ਐਕਸੀਡੈਂਟ ਹੋਇਆ ਕਿੱਥੇ ਵਾਪਰਿਆ ਇਹ ਇੱਥੇ ਪਰਮਾਨント ਹੋਇਆ ਜੀ ਉਹ ਗੱਡੀ ਉਹਦੀ ਲੱਗੀ ਤੇ ਡਵਾਈਡਰ ਦੇ ਨਾਲ ਐਦਾ ਲੇਟੇ ਰਹੀ ਉਹ ਇਹ ਤੇ ਸਵੇਰੇ ਸਾਨੂੰ ਕਿਸੇ ਨੇ ਫੋਨ ਕੀਤਾ ਜਿੱਥੋਂ ਕੋਈ ਸੱਜਣ ਨੇ ਤੋਂ ਸਰਪੰਚ ਨੇ ਕਿ ਅਦਾਦਾ ਤੁਹਾਡੇ ਪਿੰਡ ਦੇ ਲਾਗੇ ਵੀ ਇਦਾਂ ਦਾ ਡਰੈਸਾ ਮੁੰਡੇ ਦਾ ਕਾਹੇ ਉਹਨੇ ਕਿਹਾ ਵੀ ਸਾਡਾ ਹੀ ਇਹ ਲੋਕਲੀ ਹੁੰਦਾ